ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਨਿਊਯਾਰਕ ਦੀ ਇੱਕ ਔਰਤ ਉੱਤੇ ਪ੍ਰਵਾਸੀਆਂ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਭਾਰਤੀ ਨਾਗਰਿਕ ਕੈਨੇਡਾ ਤੋਂ ਨੇ, ਉਹਨਾਂ ਨੂੰ ਮੁਨਾਫੇ ਦੇ ਲਈ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਤਸਕਰੀ ਕਰਨ ਦੀ ਇੱਕ ਅੰਤਰਰਾਸ਼ਟਰੀ ਯੋਜਨਾ ਦੀ ਸਾਜ਼ਿਸ਼ ਰਚਣ ਦਾ ਦੋਸ਼ ਲਗਾਇਆ ਗਿਆ ਹੈ। ਪਲੈਟਸਬਰਗ ਦੀ ਰਹਿਣ ਵਾਲੀ ਬਿਆਲੀ ਸਾਲਾ ਸਟ੍ਰੇਸੀ ਲੇਬਰ ਉੱਤੇ ਸਰਕਾਰੀ ਵਕੀਲਾਂ ਨੇ ਦੋਸ਼ ਲਗਾਏ ਨੇ। ਨਿਆਂ ਵਿਭਾਗ ਦੇ ਅਨੁਸਾਰ ਦੋ ਅਕਤੂਬਰ ਨੂੰ ਇੱਕ ਸੰਘੀ ਗ੍ਰੈਂਡ ਜੂਰੀ ਦੇ ਵੱਲੋਂ ਉਸ ਉੱਤੇ ਦੋਸ਼ ਲਗਾਏ ਜਾਣ ਤੋਂ ਬਾਅਦ ਉਹ ਸੋਮਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਹੋਈ ਤੇ ਇਹ ਮਾਮਲਾ ਜੁਆਇੰਟ ਟਾਸਕ ਫੋਰਸ ਅਲਫਾ ਦਾ ਹਿੱਸਾ ਹੈ, ਜੋ ਕਿ ਨਿਆਂ ਵਿਭਾਗ ਅਤੇ ਹੋਮਲੈਂਡ ਸੁਰੱਖਿਆ ਵਿਭਾਗ ਦੁਆਰਾ ਚਲਾਇਆ ਜਾਂਦਾ ਇੱਕ ਪ੍ਰੋਗਰਾਮ ਹੈ, ਜੋ ਮਨੁੱਖੀ ਤਸਕਰੀ ਅਤੇ ਤਸਕਰੀ ਸਮੂਹਾਂ ਨੂੰ ਤੋੜਨ ਤੇ ਕੇਂਦਰਿਤ ਹੈ।
ਅਦਾਲਤ ਦੇ ਰਿਕਾਰਡਾਂ ਦੇ ਵਿੱਚ ਕਿਹਾ ਗਿਆ ਹੈ ਕਿ ਯੂਐਸ ਬਾਰਡਰ ਪੈਟਰੋਲ ਏਜੰਟਾਂ ਨੇ ਜਨਵਰੀ ਦੇ ਵਿੱਚ ਨਿਊਯਾਰਕ ਦੇ ਚੁਰਬਸਕੋ ਨੇੜੇ ਟੇਲਰ ਦੀ ਗੱਡੀ ਨੂੰ ਰੋਕਿਆ ਗਿਆ ਸੀ। ਅੰਦਰ ਅਧਿਕਾਰੀਆਂ ਨੂੰ ਚਾਰ ਆਦਮੀ ਮਿਲੇ ਜੋ ਹੁਣੇ ਹੀ ਠੰਡੀਆਂ ਸਥਿਤੀਆਂ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਸਰਹੱਦ ਪਾਰ ਕਰ ਰਹੇ ਸੀ। ਤਿੰਨ ਆਦਮੀ ਭਾਰਤੀ ਨਾਗਰਿਕ ਸੀ ਅਤੇ ਇੱਕ ਕੈਨੇਡੀਅਨ ਸੀ। ਜਾਂਚਕਰਤਾਵਾਂ ਨੇ ਭਾਰਤ ਦੇ ਵਿੱਚ ਟੇਲਰ ਦੇ ਮੋਬਾਈਲ ਫੋਨ ਦੀ ਜਾਂਚ ਕੀਤੀ ਅਤੇ ਕਿਹਾ ਕਿ ਉਹਨਾਂ ਨੂੰ ਸੁਨੇਹੇ ਮਿਲੇ ਜੋ ਸੁਝਾਅ ਦਿੰਦੇ ਨੇ ਕਿ ਉਸਨੇ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਦੇ ਦਿਨਾਂ ਦੇ ਵਿੱਚ ਕਈ ਹੋਰ ਤਸਕਰੀ ਯਾਤਰਾਵਾਂ ਦੇ ਵਿੱਚ ਹਿੱਸਾ ਲਿਆ ਸੀ। ਟੇਲਰ ਜਨਵਰੀ ਤੋਂ ਬਾਅਦ ਦੋ ਹੋਰ ਸ਼ੱਕੀ ਤਸਕਰੀ ਦੀਆਂ ਘਟਨਾਵਾਂ ਦੇ ਨਾਲ ਵੀ ਜੁੜਿਆ ਹੋਇਆ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਸ ਨੂੰ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਸ਼ੱਕੀ ਕੋਸ਼ਿਸ਼ ਦੇ ਵਿੱਚ ਰੋਕਿਆ ਗਿਆ ਸੀ ਅਤੇ ਸਤੰਬਰ ਦੇ ਵਿੱਚ ਦੁਬਾਰਾ ਤਸਕਰੀ ਗਤੀਵਿਧੀ ਦੇ ਨਾਲ ਜੁੜਿਆ ਹੋਇਆ ਸੀ।
ਦੋਸ਼ ਪੱਤਰ ਦੇ ਵਿੱਚ ਉਸ ਉੱਤੇ ਪਰਦੇਸੀ ਤਸਕਰੀ ਦੇ ਵਿੱਚ ਸ਼ਾਮਲ ਹੋਣ ਦੀ ਸਾਜ਼ਿਸ਼ ਰਚਣ ਅਤੇ ਲਾਭ ਦੇ ਲਈ ਪਰਦੇਸੀ ਤਸਕਰੀ ਦੇ ਚਾਰ ਦੋਸ਼ ਲਗਾਏ ਗਏ ਨੇ। ਇਹਨਾਂ ਵਿੱਚੋਂ ਤਿੰਨ ਦੋਸ਼ਾਂ ਨੂੰ ਦੂਜੇ ਜਾਂ ਫਿਰ ਬਾਅਦ ਦੇ ਅਪਰਾਧਾਂ ਵਿੱਚ ਸੂਚੀਬੱਧ ਕੀਤਾ ਅਤੇ ਨਿਆਂ ਵਿਭਾਗ ਦੇ ਅਨੁਸਾਰ ਹਰੇਕ ਦੋਸ਼ ਦੇ ਵਿੱਚ ਘੱਟੋ-ਘੱਟ ਪੰਜ ਸਾਲ ਦੀ ਕੈਦ ਦੀ ਲਾ ਸਜ਼ਾ ਲਾਜ਼ਮੀ ਦੱਸੀ ਗਈ ਹੈ, ਜਿਹਦੇ ਵਿੱਚ ਦੁਹਰਾਉਣ ਵਾਲੇ ਅਪਰਾਧਾਂ ਦੇ ਲਈ ਵਾਧੂ ਸਜ਼ਾਵਾਂ ਸੰਭਵ ਨੇ। ਇਹ ਮਾਮਲਾ ਜੁਆਇੰਟ ਟਾਸਕ ਫੋਰਸ ਅਲਫਾ ਦਾ ਹਿੱਸਾ ਹੈ, ਜੋ ਕਿ ਨਿਆਂ ਵਿਭਾਗ ਅਤੇ ਹੋਮਲੈਂਡ ਸੁਰੱਖਿਆ ਵਿਭਾਗ ਦੁਆਰਾ ਚਲਾਇਆ ਜਾਂਦਾ ਇੱਕ ਪ੍ਰੋਗਰਾਮ ਹੈ, ਜੋ ਮਨੁੱਖੀ ਤਸਕਰੀ ਅਤੇ ਤਸਕਰੀ ਸਮੂਹਾਂ ਨੂੰ ਤੋੜਨ ਤੇ ਕੇਂਦਰਿਤ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਟਾਸਕ ਫੋਰਸ ਪਹਿਲਾਂ ਹੀ ਚਾਰ ਸੌ ਪੱਚੀ ਤੋਂ ਵੱਧ ਗ੍ਰਿਫਤਾਰੀਆਂ ਤੇ ਤਿੰਨ ਸੌ ਪਚੱਤਰ ਤੋਂ ਵੱਧ ਸਜ਼ਾਵਾਂ ਸੁਣਾ ਚੁੱਕੀ ਹੈ ਤੇ ਇਹ ਮਾਮਲਾ ਆਪਰੇਸ਼ਨ ਟੇਕ ਬੈਕ ਅਮਰੀਕਾ ਦੇ ਅਧੀਨ ਵੀ ਆਉਂਦਾ ਹੈ, ਜੋ ਕਿ ਪਰਦੇਸੀ ਲੋਕਾਂ ਦੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਅਤੇ ਇਸ ਦੇ ਪਿੱਛੇ ਅਪਰਾਧਿਕ ਨੈਟਵਰਕ ਦੇ ਨਾਲ ਨਜਿੱਠਣ ਲਈ ਇੱਕ ਰਾਸ਼ਟਰੀ ਯਤਨ ਹੈ।
ਨਿਊਯਾਰਕ ਦੀ ਇੱਕ ਔਰਤ ਉੱਤੇ ਪ੍ਰਵਾਸੀਆਂ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਭਾਰਤੀ ਨਾਗਰਿਕ ਕੈਨੇਡਾ ਤੋਂ ਨੇ, ਉਹਨਾਂ ਨੂੰ ਮੁਨਾਫੇ ਦੇ ਲਈ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਤਸਕਰੀ ਕਰਨ ਦੀ ਇੱਕ ਅੰਤਰਰਾਸ਼ਟਰੀ ਯੋਜਨਾ ਦੀ ਸਾਜ਼ਿਸ਼ ਰਚਣ ਦਾ ਦੋਸ਼ ਲਗਾਇਆ ਗਿਆ ਹੈ। ਪਲੈਟਸਬਰਗ ਦੀ ਰਹਿਣ ਵਾਲੀ ਬਿਆਲੀ ਸਾਲਾ ਸਟ੍ਰੇਸੀ ਲੇਬਰ ਉੱਤੇ ਸਰਕਾਰੀ ਵਕੀਲਾਂ ਨੇ ਦੋਸ਼ ਲਗਾਏ ਨੇ। ਨਿਆਂ ਵਿਭਾਗ ਦੇ ਅਨੁਸਾਰ ਦੋ ਅਕਤੂਬਰ ਨੂੰ ਇੱਕ ਸੰਘੀ ਗ੍ਰੈਂਡ ਜੂਰੀ ਦੇ ਵੱਲੋਂ ਉਸ ਉੱਤੇ ਦੋਸ਼ ਲਗਾਏ ਜਾਣ ਤੋਂ ਬਾਅਦ ਉਹ ਸੋਮਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਹੋਈ ਤੇ ਇਹ ਮਾਮਲਾ ਜੁਆਇੰਟ ਟਾਸਕ ਫੋਰਸ
ਅਲਫਾ ਦਾ ਹਿੱਸਾ ਹੈ, ਜੋ ਕਿ ਨਿਆਂ ਵਿਭਾਗ ਅਤੇ ਹੋਮਲੈਂਡ ਸੁਰੱਖਿਆ ਵਿਭਾਗ ਦੁਆਰਾ ਚਲਾਇਆ ਜਾਂਦਾ ਇੱਕ ਪ੍ਰੋਗਰਾਮ ਹੈ, ਜੋ ਮਨੁੱਖੀ ਤਸਕਰੀ ਅਤੇ ਤਸਕਰੀ ਸਮੂਹਾਂ ਨੂੰ ਤੋੜਨ ਤੇ ਕੇਂਦਰਿਤ ਹੈ।
ਅਦਾਲਤ ਦੇ ਰਿਕਾਰਡਾਂ ਦੇ ਵਿੱਚ ਕਿਹਾ ਗਿਆ ਹੈ ਕਿ ਯੂਐਸ ਬਾਰਡਰ ਪੈਟਰੋਲ ਏਜੰਟਾਂ ਨੇ ਜਨਵਰੀ ਦੇ ਵਿੱਚ ਨਿਊਯਾਰਕ ਦੇ ਚੁਰਬਸਕੋ ਨੇੜੇ ਟੇਲਰ ਦੀ ਗੱਡੀ ਨੂੰ ਰੋਕਿਆ ਗਿਆ ਸੀ। ਅੰਦਰ ਅਧਿਕਾਰੀਆਂ ਨੂੰ ਚਾਰ ਆਦਮੀ ਮਿਲੇ ਜੋ ਹੁਣੇ ਹੀ ਠੰਡੀਆਂ ਸਥਿਤੀਆਂ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਸਰਹੱਦ ਪਾਰ ਕਰ ਰਹੇ ਸੀ। ਤਿੰਨ ਆਦਮੀ ਭਾਰਤੀ ਨਾਗਰਿਕ ਸੀ ਅਤੇ ਇੱਕ ਕੈਨੇਡੀਅਨ ਸੀ। ਜਾਂਚਕਰਤਾਵਾਂ ਨੇ ਭਾਰਤ ਦੇ ਵਿੱਚ ਟੇਲਰ ਦੇ ਮੋਬਾਈਲ ਫੋਨ ਦੀ ਜਾਂਚ ਕੀਤੀ ਅਤੇ ਕਿਹਾ ਕਿ ਉਹਨਾਂ ਨੂੰ ਸੁਨੇਹੇ ਮਿਲੇ ਜੋ ਸੁਝਾਅ ਦਿੰਦੇ ਨੇ ਕਿ ਉਸਨੇ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਦੇ ਦਿਨਾਂ ਦੇ ਵਿੱਚ ਕਈ ਹੋਰ ਤਸਕਰੀ ਯਾਤਰਾਵਾਂ ਦੇ ਵਿੱਚ ਹਿੱਸਾ ਲਿਆ ਸੀ। ਟੇਲਰ ਜਨਵਰੀ ਤੋਂ ਬਾਅਦ ਦੋ ਹੋਰ ਸ਼ੱਕੀ ਤਸਕਰੀ ਦੀਆਂ ਘਟਨਾਵਾਂ ਦੇ ਨਾਲ ਵੀ ਜੁੜਿਆ ਹੋਇਆ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਸ ਨੂੰ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਸ਼ੱਕੀ ਕੋਸ਼ਿਸ਼ ਦੇ ਵਿੱਚ ਰੋਕਿਆ ਗਿਆ ਸੀ ਅਤੇ ਸਤੰਬਰ ਦੇ ਵਿੱਚ ਦੁਬਾਰਾ ਤਸਕਰੀ ਗਤੀਵਿਧੀ ਦੇ ਨਾਲ ਜੁੜਿਆ ਹੋਇਆ ਸੀ।
ਦੋਸ਼ ਪੱਤਰ ਦੇ ਵਿੱਚ ਉਸ ਉੱਤੇ ਪਰਦੇਸੀ ਤਸਕਰੀ ਦੇ ਵਿੱਚ ਸ਼ਾਮਲ ਹੋਣ ਦੀ ਸਾਜ਼ਿਸ਼ ਰਚਣ ਅਤੇ ਲਾਭ ਦੇ ਲਈ ਪਰਦੇਸੀ ਤਸਕਰੀ ਦੇ ਚਾਰ ਦੋਸ਼ ਲਗਾਏ ਗਏ ਨੇ। ਇਹਨਾਂ ਵਿੱਚੋਂ ਤਿੰਨ ਦੋਸ਼ਾਂ ਨੂੰ ਦੂਜੇ ਜਾਂ ਫਿਰ ਬਾਅਦ ਦੇ ਅਪਰਾਧਾਂ ਵਿੱਚ ਸੂਚੀਬੱਧ ਕੀਤਾ ਅਤੇ ਨਿਆਂ ਵਿਭਾਗ ਦੇ ਅਨੁਸਾਰ ਹਰੇਕ ਦੋਸ਼ ਦੇ ਵਿੱਚ ਘੱਟੋ-ਘੱਟ ਪੰਜ ਸਾਲ ਦੀ ਕੈਦ ਦੀ ਲਾ ਸਜ਼ਾ ਲਾਜ਼ਮੀ ਦੱਸੀ ਗਈ ਹੈ, ਜਿਹਦੇ ਵਿੱਚ ਦੁਹਰਾਉਣ ਵਾਲੇ ਅਪਰਾਧਾਂ ਦੇ ਲਈ ਵਾਧੂ ਸਜ਼ਾਵਾਂ ਸੰਭਵ ਨੇ। ਇਹ ਮਾਮਲਾ ਜੁਆਇੰਟ ਟਾਸਕ ਫੋਰਸ ਅਲਫਾ ਦਾ ਹਿੱਸਾ ਹੈ, ਜੋ ਕਿ ਨਿਆਂ ਵਿਭਾਗ ਅਤੇ ਹੋਮਲੈਂਡ ਸੁਰੱਖਿਆ ਵਿਭਾਗ ਦੁਆਰਾ ਚਲਾਇਆ ਜਾਂਦਾ ਇੱਕ ਪ੍ਰੋਗਰਾਮ ਹੈ, ਜੋ ਮਨੁੱਖੀ ਤਸਕਰੀ ਅਤੇ ਤਸਕਰੀ ਸਮੂਹਾਂ ਨੂੰ ਤੋੜਨ ਤੇ ਕੇਂਦਰਿਤ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਟਾਸਕ ਫੋਰਸ ਪਹਿਲਾਂ ਹੀ ਚਾਰ ਸੌ ਪੱਚੀ ਤੋਂ ਵੱਧ ਗ੍ਰਿਫਤਾਰੀਆਂ ਤੇ ਤਿੰਨ ਸੌ ਪਚੱਤਰ ਤੋਂ ਵੱਧ ਸਜ਼ਾਵਾਂ ਸੁਣਾ ਚੁੱਕੀ ਹੈ ਤੇ ਇਹ ਮਾਮਲਾ ਆਪਰੇਸ਼ਨ ਟੇਕ ਬੈਕ ਅਮਰੀਕਾ ਦੇ ਅਧੀਨ ਵੀ ਆਉਂਦਾ ਹੈ, ਜੋ ਕਿ ਪਰਦੇਸੀ ਲੋਕਾਂ ਦੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਅਤੇ ਇਸ ਦੇ ਪਿੱਛੇ ਅਪਰਾਧਿਕ ਨੈਟਵਰਕ ਦੇ ਨਾਲ ਨਜਿੱਠਣ ਲਈ ਇੱਕ ਰਾਸ਼ਟਰੀ ਯਤਨ ਹੈ।
ਵੀ ਨਿਊਯਾਰਕ ਦੀ ਇੱਕ ਔਰਤ ਉੱਤੇ ਪ੍ਰਵਾਸੀਆਂ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਭਾਰਤੀ ਨਾਗਰਿਕ ਕੈਨੇਡਾ ਤੋਂ ਨੇ, ਉਹਨਾਂ ਨੂੰ ਮੁਨਾਫੇ ਦੇ ਲਈ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਤਸਕਰੀ ਕਰਨ ਦੀ ਇੱਕ ਅੰਤਰਰਾਸ਼ਟਰੀ ਯੋਜਨਾ ਦੀ ਸਾਜ਼ਿਸ਼ ਰਚਣ ਦਾ ਦੋਸ਼ ਲਗਾਇਆ ਗਿਆ ਹੈ। ਪਲੈਟਸਬਰਗ ਦੀ ਰਹਿਣ ਵਾਲੀ ਬਿਆਲੀ ਸਾਲਾ ਸਟ੍ਰੇਸੀ ਲੇਬਰ ਉੱਤੇ ਸਰਕਾਰੀ ਵਕੀਲਾਂ ਨੇ ਦੋਸ਼ ਲਗਾਏ ਨੇ। ਨਿਆਂ ਵਿਭਾਗ ਦੇ ਅਨੁਸਾਰ ਦੋ ਅਕਤੂਬਰ ਨੂੰ ਇੱਕ ਸੰਘੀ ਗ੍ਰੈਂਡ ਜੂਰੀ ਦੇ ਵੱਲੋਂ ਉਸ ਉੱਤੇ ਦੋਸ਼ ਲਗਾਏ ਜਾਣ ਤੋਂ ਬਾਅਦ ਉਹ ਸੋਮਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਹੋਈ ਤੇ ਇਹ ਮਾਮਲਾ ਜੁਆਇੰਟ ਟਾਸਕ ਫੋਰਸ ਅਲਫਾ ਦਾ ਹਿੱਸਾ ਹੈ, ਜੋ ਕਿ ਨਿਆਂ ਵਿਭਾਗ ਅਤੇ ਹੋਮਲੈਂਡ ਸੁਰੱਖਿਆ ਵਿਭਾਗ ਦੁਆਰਾ ਚਲਾਇਆ ਜਾਂਦਾ ਇੱਕ ਪ੍ਰੋਗਰਾਮ ਹੈ, ਜੋ ਮਨੁੱਖੀ ਤਸਕਰੀ ਅਤੇ ਤਸਕਰੀ ਸਮੂਹਾਂ ਨੂੰ ਤੋੜਨ ਤੇ ਕੇਂਦਰਿਤ ਹੈ।
ਅਦਾਲਤ ਦੇ ਰਿਕਾਰਡਾਂ ਦੇ ਵਿੱਚ ਕਿਹਾ ਗਿਆ ਹੈ ਕਿ ਯੂਐਸ ਬਾਰਡਰ ਪੈਟਰੋਲ ਏਜੰਟਾਂ ਨੇ ਜਨਵਰੀ ਦੇ ਵਿੱਚ ਨਿਊਯਾਰਕ ਦੇ ਚੁਰਬਸਕੋ ਨੇੜੇ ਟੇਲਰ ਦੀ ਗੱਡੀ ਨੂੰ ਰੋਕਿਆ ਗਿਆ ਸੀ। ਅੰਦਰ ਅਧਿਕਾਰੀਆਂ ਨੂੰ ਚਾਰ ਆਦਮੀ ਮਿਲੇ ਜੋ ਹੁਣੇ ਹੀ ਠੰਡੀਆਂ ਸਥਿਤੀਆਂ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਸਰਹੱਦ ਪਾਰ ਕਰ ਰਹੇ ਸੀ। ਤਿੰਨ ਆਦਮੀ ਭਾਰਤੀ ਨਾਗਰਿਕ ਸੀ ਅਤੇ ਇੱਕ ਕੈਨੇਡੀਅਨ ਸੀ। ਜਾਂਚਕਰਤਾਵਾਂ ਨੇ ਭਾਰਤ ਦੇ ਵਿੱਚ ਟੇਲਰ ਦੇ ਮੋਬਾਈਲ ਫੋਨ ਦੀ ਜਾਂਚ ਕੀਤੀ ਅਤੇ ਕਿਹਾ ਕਿ ਉਹਨਾਂ ਨੂੰ ਸੁਨੇਹੇ ਮਿਲੇ ਜੋ ਸੁਝਾਅ ਦਿੰਦੇ ਨੇ ਕਿ ਉਸਨੇ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਦੇ ਦਿਨਾਂ ਦੇ ਵਿੱਚ ਕਈ ਹੋਰ ਤਸਕਰੀ ਯਾਤਰਾਵਾਂ ਦੇ ਵਿੱਚ ਹਿੱਸਾ ਲਿਆ ਸੀ। ਟੇਲਰ ਜਨਵਰੀ ਤੋਂ ਬਾਅਦ ਦੋ ਹੋਰ ਸ਼ੱਕੀ ਤਸਕਰੀ ਦੀਆਂ ਘਟਨਾਵਾਂ ਦੇ ਨਾਲ ਵੀ ਜੁੜਿਆ ਹੋਇਆ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਸ ਨੂੰ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ
ਇੱਕ ਸ਼ੱਕੀ ਕੋਸ਼ਿਸ਼ ਦੇ ਵਿੱਚ ਰੋਕਿਆ ਗਿਆ ਸੀ ਅਤੇ ਸਤੰਬਰ ਦੇ ਵਿੱਚ ਦੁਬਾਰਾ ਤਸਕਰੀ ਗਤੀਵਿਧੀ ਦੇ ਨਾਲ ਜੁੜਿਆ ਹੋਇਆ ਸੀ।
ਦੋਸ਼ ਪੱਤਰ ਦੇ ਵਿੱਚ ਉਸ ਉੱਤੇ ਪਰਦੇਸੀ ਤਸਕਰੀ ਦੇ ਵਿੱਚ ਸ਼ਾਮਲ ਹੋਣ ਦੀ ਸਾਜ਼ਿਸ਼ ਰਚਣ ਅਤੇ ਲਾਭ ਦੇ ਲਈ ਪਰਦੇਸੀ ਤਸਕਰੀ ਦੇ ਚਾਰ ਦੋਸ਼ ਲਗਾਏ ਗਏ ਨੇ। ਇਹਨਾਂ ਵਿੱਚੋਂ ਤਿੰਨ ਦੋਸ਼ਾਂ ਨੂੰ ਦੂਜੇ ਜਾਂ ਫਿਰ ਬਾਅਦ ਦੇ ਅਪਰਾਧਾਂ ਵਿੱਚ ਸੂਚੀਬੱਧ ਕੀਤਾ ਅਤੇ ਨਿਆਂ ਵਿਭਾਗ ਦੇ ਅਨੁਸਾਰ ਹਰੇਕ ਦੋਸ਼ ਦੇ ਵਿੱਚ ਘੱਟੋ-ਘੱਟ ਪੰਜ ਸਾਲ ਦੀ ਕੈਦ ਦੀ ਲਾ ਸਜ਼ਾ ਲਾਜ਼ਮੀ ਦੱਸੀ ਗਈ ਹੈ, ਜਿਹਦੇ ਵਿੱਚ ਦੁਹਰਾਉਣ ਵਾਲੇ ਅਪਰਾਧਾਂ ਦੇ ਲਈ ਵਾਧੂ ਸਜ਼ਾਵਾਂ ਸੰਭਵ ਨੇ। ਇਹ ਮਾਮਲਾ ਜੁਆਇੰਟ ਟਾਸਕ ਫੋਰਸ ਅਲਫਾ ਦਾ ਹਿੱਸਾ ਹੈ, ਜੋ ਕਿ ਨਿਆਂ ਵਿਭਾਗ ਅਤੇ ਹੋਮਲੈਂਡ ਸੁਰੱਖਿਆ ਵਿਭਾਗ ਦੁਆਰਾ ਚਲਾਇਆ ਜਾਂਦਾ ਇੱਕ ਪ੍ਰੋਗਰਾਮ ਹੈ, ਜੋ ਮਨੁੱਖੀ ਤਸਕਰੀ ਅਤੇ ਤਸਕਰੀ ਸਮੂਹਾਂ ਨੂੰ ਤੋੜਨ ਤੇ ਕੇਂਦਰਿਤ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਟਾਸਕ ਫੋਰਸ ਪਹਿਲਾਂ ਹੀ ਚਾਰ ਸੌ ਪੱਚੀ ਤੋਂ ਵੱਧ ਗ੍ਰਿਫਤਾਰੀਆਂ ਤੇ ਤਿੰਨ ਸੌ ਪਚੱਤਰ ਤੋਂ ਵੱਧ ਸਜ਼ਾਵਾਂ ਸੁਣਾ ਚੁੱਕੀ ਹੈ ਤੇ ਇਹ ਮਾਮਲਾ ਆਪਰੇਸ਼ਨ ਟੇਕ ਬੈਕ ਅਮਰੀਕਾ ਦੇ ਅਧੀਨ ਵੀ ਆਉਂਦਾ ਹੈ, ਜੋ ਕਿ ਪਰਦੇਸੀ ਲੋਕਾਂ ਦੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਅਤੇ ਇਸ ਦੇ ਪਿੱਛੇ ਅਪਰਾਧਿਕ ਨੈਟਵਰਕ ਦੇ ਨਾਲ ਨਜਿੱਠਣ ਲਈ ਇੱਕ ਰਾਸ਼ਟਰੀ ਯਤਨ ਹੈ।
ਵੀ ਨਿਊਯਾਰਕ ਦੀ ਇੱਕ ਔਰਤ ਉੱਤੇ ਪ੍ਰਵਾਸੀਆਂ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਭਾਰਤੀ ਨਾਗਰਿਕ ਕੈਨੇਡਾ ਤੋਂ ਨੇ, ਉਹਨਾਂ ਨੂੰ ਮੁਨਾਫੇ ਦੇ ਲਈ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਤਸਕਰੀ ਕਰਨ ਦੀ ਇੱਕ ਅੰਤਰਰਾਸ਼ਟਰੀ ਯੋਜਨਾ ਦੀ ਸਾਜ਼ਿਸ਼ ਰਚਣ ਦਾ ਦੋਸ਼ ਲਗਾਇਆ ਗਿਆ ਹੈ। ਪਲੈਟਸਬਰਗ ਦੀ ਰਹਿਣ ਵਾਲੀ ਬਿਆਲੀ ਸਾਲਾ ਸਟ੍ਰੇਸੀ ਲੇਬਰ ਉੱਤੇ ਸਰਕਾਰੀ ਵਕੀਲਾਂ ਨੇ ਦੋਸ਼ ਲਗਾਏ ਨੇ। ਨਿਆਂ ਵਿਭਾਗ ਦੇ ਅਨੁਸਾਰ ਦੋ ਅਕਤੂਬਰ ਨੂੰ ਇੱਕ ਸੰਘੀ ਗ੍ਰੈਂਡ ਜੂਰੀ ਦੇ ਵੱਲੋਂ ਉਸ ਉੱਤੇ ਦੋਸ਼ ਲਗਾਏ ਜਾਣ ਤੋਂ ਬਾਅਦ ਉਹ ਸੋਮਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਹੋਈ ਤੇ ਇਹ ਮਾਮਲਾ ਜੁਆਇੰਟ ਟਾਸਕ ਫੋਰਸ ਅਲਫਾ ਦਾ ਹਿੱਸਾ ਹੈ, ਜੋ ਕਿ ਨਿਆਂ ਵਿਭਾਗ ਅਤੇ ਹੋਮਲੈਂਡ ਸੁਰੱਖਿਆ ਵਿਭਾਗ ਦੁਆਰਾ ਚਲਾਇਆ ਜਾਂਦਾ ਇੱਕ ਪ੍ਰੋਗਰਾਮ ਹੈ, ਜੋ ਮਨੁੱਖੀ ਤਸਕਰੀ ਅਤੇ ਤਸਕਰੀ ਸਮੂਹਾਂ ਨੂੰ ਤੋੜਨ ਤੇ ਕੇਂਦਰਿਤ ਹੈ।
ਅਦਾਲਤ ਦੇ ਰਿਕਾਰਡਾਂ ਦੇ ਵਿੱਚ ਕਿਹਾ ਗਿਆ ਹੈ ਕਿ ਯੂਐਸ ਬਾਰਡਰ ਪੈਟਰੋਲ ਏਜੰਟਾਂ ਨੇ ਜਨਵਰੀ ਦੇ ਵਿੱਚ ਨਿਊਯਾਰਕ ਦੇ ਚੁਰਬਸਕੋ ਨੇੜੇ ਟੇਲਰ ਦੀ ਗੱਡੀ ਨੂੰ ਰੋਕਿਆ ਗਿਆ ਸੀ। ਅੰਦਰ ਅਧਿਕਾਰੀਆਂ ਨੂੰ ਚਾਰ ਆਦਮੀ ਮਿਲੇ, ਜੋ ਹੁਣੇ ਹੀ ਠੰਡੀਆਂ ਸਥਿਤੀਆਂ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਸਰਹੱਦ ਪਾਰ ਕਰ ਰਹੇ ਸੀ। ਤਿੰਨ ਆਦਮੀ ਭਾਰਤੀ ਨਾਗਰਿਕ ਸੀ ਅਤੇ ਇੱਕ ਕੈਨੇਡੀਅਨ ਸੀ। ਜਾਂਚਕਰਤਾਵਾਂ ਨੇ ਭਾਰਤ ਦੇ ਵਿੱਚ ਟੇਲਰ ਦੇ ਮੋਬਾਈਲ ਫੋਨ ਦੀ ਜਾਂਚ ਕੀਤੀ ਅਤੇ ਕਿਹਾ ਕਿ ਉਹਨਾਂ ਨੂੰ ਸੁਨੇਹੇ ਮਿਲੇ ਜੋ ਸੁਝਾਅ ਦਿੰਦੇ ਨੇ ਕਿ ਉਸਨੇ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਦੇ ਦਿਨਾਂ ਦੇ ਵਿੱਚ ਕਈ ਹੋਰ ਤਸਕਰੀ ਯਾਤਰਾਵਾਂ ਦੇ ਵਿੱਚ ਹਿੱਸਾ ਲਿਆ ਸੀ। ਟੇਲਰ ਜਨਵਰੀ ਤੋਂ ਬਾਅਦ ਦੋ ਹੋਰ ਸ਼ੱਕੀ ਤਸਕਰੀ ਦੀਆਂ ਘਟਨਾਵਾਂ ਦੇ ਨਾਲ ਵੀ ਜੁੜਿਆ ਹੋਇਆ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਸ ਨੂੰ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਸ਼ੱਕੀ ਕੋਸ਼ਿਸ਼ ਦੇ ਵਿੱਚ ਰੋਕਿਆ ਗਿਆ ਸੀ ਅਤੇ ਸਤੰਬਰ ਦੇ ਵਿੱਚ ਦੁਬਾਰਾ ਤਸਕਰੀ ਗਤੀਵਿਧੀ ਦੇ ਨਾਲ ਜੁੜਿਆ ਹੋਇਆ ਸੀ।
ਦੋਸ਼ ਪੱਤਰ ਦੇ ਵਿੱਚ ਉਸ ਉੱਤੇ ਪਰਦੇਸੀ ਤਸਕਰੀ ਦੇ ਵਿੱਚ ਸ਼ਾਮਲ ਹੋਣ ਦੀ ਸਾਜ਼ਿਸ਼ ਰਚਣ ਅਤੇ ਲਾਭ ਦੇ ਲਈ ਪਰਦੇਸੀ ਤਸਕਰੀ ਦੇ ਚਾਰ ਦੋਸ਼ ਲਗਾਏ ਗਏ ਨੇ। ਇਹਨਾਂ ਵਿੱਚੋਂ ਤਿੰਨ ਦੋਸ਼ਾਂ ਨੂੰ ਦੂਜੇ ਜਾਂ ਫਿਰ ਬਾਅਦ ਦੇ ਅਪਰਾਧਾਂ ਵਿੱਚ ਸੂਚੀਬੱਧ ਕੀਤਾ ਅਤੇ ਨਿਆਂ ਵਿਭਾਗ ਦੇ ਅਨੁਸਾਰ ਹਰੇਕ ਦੋਸ਼ ਦੇ ਵਿੱਚ ਘੱਟੋ-ਘੱਟ ਪੰਜ ਸਾਲ ਦੀ ਕੈਦ ਦੀ ਲਾ ਸਜ਼ਾ ਲਾਜ਼ਮੀ ਦੱਸੀ ਗਈ ਹੈ, ਜਿਹਦੇ ਵਿੱਚ ਦੁਹਰਾਉਣ ਵਾਲੇ ਅਪਰਾਧਾਂ ਦੇ ਲਈ ਵਾਧੂ ਸਜ਼ਾਵਾਂ ਸੰਭਵ ਨੇ। ਇਹ ਮਾਮਲਾ ਜੁਆਇੰਟ ਟਾਸਕ ਫੋਰਸ
ਅਲਫਾ ਦਾ ਹਿੱਸਾ ਹੈ, ਜੋ ਕਿ ਨਿਆਂ ਵਿਭਾਗ ਅਤੇ ਹੋਮਲੈਂਡ ਸੁਰੱਖਿਆ ਵਿਭਾਗ ਦੁਆਰਾ ਚਲਾਇਆ ਜਾਂਦਾ ਇੱਕ ਪ੍ਰੋਗਰਾਮ ਹੈ, ਜੋ ਮਨੁੱਖੀ ਤਸਕਰੀ ਅਤੇ ਤਸਕਰੀ ਸਮੂਹਾਂ ਨੂੰ ਤੋੜਨ ਤੇ ਕੇਂਦਰਿਤ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਟਾਸਕ ਫੋਰਸ ਪਹਿਲਾਂ ਹੀ ਚਾਰ ਸੌ ਪੱਚੀ ਤੋਂ ਵੱਧ ਗ੍ਰਿਫਤਾਰੀਆਂ ਤੇ ਤਿੰਨ ਸੌ ਪਚੱਤਰ ਤੋਂ ਵੱਧ ਸਜ਼ਾਵਾਂ ਸੁਣਾ ਚੁੱਕੀ ਹੈ ਤੇ ਇਹ ਮਾਮਲਾ ਆਪਰੇਸ਼ਨ ਟੇਕ ਬੈਕ ਅਮਰੀਕਾ ਦੇ ਅਧੀਨ ਵੀ ਆਉਂਦਾ ਹੈ, ਜੋ ਕਿ ਪਰਦੇਸੀ ਲੋਕਾਂ ਦੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਅਤੇ ਇਸ ਦੇ ਪਿੱਛੇ ਅਪਰਾਧਿਕ ਨੈਟਵਰਕ ਦੇ ਨਾਲ ਨਜਿੱਠਣ ਲਈ ਇੱਕ ਰਾਸ਼ਟਰੀ ਯਤਨ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।